ਆਪ ਲੇਹੁ ਤੁਮ ਕਥਾ ਸੁਧਾਰੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਸੁਨ ਬੁੱਢੇ ਕੇ ਬਚਨ ਕੋ, ਮਿਲਹਿ ਨਾ ਖੁਲਹਿ ਧਿਆਨ। ਤਿਸ ਪਰ ਬਸ ਕੈਸੇ ਚਲਹਿ, ਕਹਿਓ ਸੁਨਹਿ ਨਹਿ ਕਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਦੇ ਚਰਨਾਂ 'ਚ ਵੀਕਐਂਡ ਦੇ ਸ਼ਾਮਾਂ ਦੇ ਦੀਵਾਨਾਂ 'ਚ ਹਾਜ਼ਰੀਆਂ ਭਰ ਕੇ ਗੁਰਬਾਣੀ ਦਾ ਆਨੰਦ ਮਾਣ ਰਹੇ ਹੋ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਮਹਾਰਾਜ ਜਿਸ ਵੇਲੇ ਬਾਬੇ ਮੋਹਨ ਕੋਲੋਂ ਗੁਰਬਾਣੀ ਦੀਆਂ ਪੋਥੀਆਂ ਮੰਗਾਉਣ ਵਾਸਤੇ ਭਾਈ ਗੁਰਦਾਸ ਜੀ ਨੂੰ ਭੇਜਿਆ, ਅੱਗੋਂ ਬਾਬੇ ਮੋਹਨ ਜੀ ਨੇ ਦਰਵਾਜ਼ਾ ਹੀ ਨਹੀਂ ਖੋਲ੍ਹਿਆ ਤੇ ਬਾਬਾ ਮੋਹਨ ਜੀ ਦੇ ਬੂਹੇ ਤੋਂ ਚੁਬਾਰਾ ਸਾਹਿਬ ਤੋਂ ਭਾਈ ਗੁਰਦਾਸ ਜੀ ਵਾਪਸ ਆ ਗਏ। ਫਿਰ ਬਾਬਾ ਬੁੱਢਾ ਸਾਹਿਬ ਜੀ ਮਹਾਂਪੁਰਸ਼ ਗਏ, ਉਹ ਵੀ ਬਾਬਾ ਮੋਹਨ ਜੀ ਦਾ ਦਰਵਾਜ਼ਾ ਭੰਨ ਕੇ ਅੰਦਰ ਵੜੇ, ਪਰ ਉਹਨਾਂ ਦੀ ਸਮਾਧੀ ਨਹੀਂ ਖੋਲ੍ਹ ਸਕੇ, ਵਾਪਸ ਆ ਗਏ। ਗੁਰੂ ਅਰਜਨ ਦੇਵ ਜੀ ਨੂੰ ਆ ਕੇ ਸਾਰੀ ਵਾਰਤਾ ਦੱਸੀ ਕਿ ਮਹਾਰਾਜ, ਬਾਬਾ ਮੋਹਨ ਜੀ ਬੜੀ ਅਖੰਡ ਸਮਾਧੀ ਵਿੱਚ ਬੈਠੇ ਹਨ, ਆਪਣੀ ਮਰਜ਼ੀ ਨਾਲ ਹੀ ਸਮਾਧੀ ਤੋਂ ਉਥਾਨ ਹੁੰਦਾ ਹੈ, ਬਾਹਰ ਆਉਂਦੇ ਨੇ, ਪਰ ਕਿਸੇ ਨਾਲ ਬੋਲਦੇ ਨਹੀਂ, ਫਿਰ ਜਾ ਕੇ ਆਪਣੇ ਉਸੇ ਰੰਗ ਵਿੱਚ ਮਸਤ ਹੋ ਜਾਂਦੇ ਨੇ। ਉਹਨਾਂ ਨੂੰ ਜਗਾਉਣਾ, ਉਹਨਾਂ ਨਾਲ ਗੱਲ ਕਰਨੀ, ਉਹਨਾਂ ਤੋਂ ਪੋਥੀਆਂ ਲੈਣੀਆਂ ਬਹੁਤ ਔਖਾ ਕੰਮ ਹੈ। ਮੈਂ ਬਹੁਤ ਜ਼ੋਰ ਲਾ ਕੇ ਉਹਨਾਂ ਦੀ ਸਮਾਧੀ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਉਹਨਾਂ ਦੀ ਸਮਾਧੀ ਨਹੀਂ ਖੋਲ੍ਹ ਸਕਿਆ। ਬਾਬਾ ਬੁੱਢਾ ਸਾਹਿਬ ਜੀ ਦੱਸ ਰਹੇ ਨੇ, ਗੁਰੂ ਅਰਜਨ ਦੇਵ ਜੀ ਸੁਣ ਕੇ ਕੀ ਵਿਚਾਰ ਕਰਦੇ ਨੇ, ਆਓ ਇਹ ਪ੍ਰਸੰਗ ਸਰਵਣ ਕਰੀਏ। ਧੰਨ ਗੁਰੂ ਅਰਜਨ ਦੇਵ ਪੰਚਮ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਸੁਰਤੀ ਜੋੜ ਕੇ ਆਖੀਏ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦੋਹਰਾ। ਸੁਨ ਬੁੱਢੇ ਕੇ ਬਚਨ ਕੋ,
ਬਾਬਾ ਬੁੱਢਾ ਸਾਹਿਬ ਜੀ ਦੇ ਬਚਨ ਗੁਰੂ ਅਰਜਨ ਦੇਵ ਜੀ ਨੇ ਸੁਣੇ ਹਨ।
ਮਿਲਹਿ ਨਾ ਖੁਲਹਿ ਧਿਆਨ।
ਬਾਬਾ ਬੁੱਢਾ ਜੀ ਦੱਸਦੇ ਹਨ ਕਿ ਬਾਬਾ ਮੋਹਨ ਜੀ ਦਾ ਨਾ ਤਾਂ ਧਿਆਨ ਖੁੱਲ੍ਹਦਾ ਹੈ, ਸਮਾਧੀ ਤੋਂ ਬਾਹਰ ਨਹੀਂ ਆਉਂਦੇ, ਨਾ ਕਿਸੇ ਨਾਲ ਬਚਨ ਕਰਦੇ ਹਨ।
ਤਿਸ ਪਰ ਬਸ ਕੈਸੇ ਚਲਹਿ।
ਗੁਰੂ ਅਰਜਨ ਦੇਵ ਜੀ ਸੋਚਦੇ ਆ ਹੁਣ ਉਹਦੇ ਕਿਹੜਾ ਤਰੀਕਾ ਕਰੀਏ, ਉੱਥੇ ਕਿਵੇਂ ਵਸ ਚੱਲੇ, ਕਿਵੇਂ ਜਗਾਈਏ ਉਹਨਾਂ ਨੂੰ ਸਮਾਧੀ ਵਿੱਚੋਂ।
ਕਹਿਓ ਸੁਨਹਿ ਨਹਿ ਕਾਨ।
ਕਿਸੇ ਦੀ ਗੱਲ ਬਾਬਾ ਮੋਹਨ ਜੀ ਸੁਣਦੇ ਹੀ ਨਹੀਂ, ਆਪਣੀ ਮਸਤੀ 'ਚ ਆਪਣੀ ਮੌਜ ਵਿੱਚ ਰਹਿੰਦੇ ਹਨ।
ਅੜਿਲ ਦਰ ਕੇ ਭੇਰ ਕਿਰ ਕੇ ਵਾਰ ਸਮਾਦ ਲਗਾਵਤੋ।
ਬਾਬਾ ਮੋਹਨ ਜੀ ਚੁਬਾਰਾ ਸਾਹਿਬ ਦੇ ਦਰਵਾਜ਼ੇ ਅੰਦਰੋਂ ਬੰਦ ਕਰ ਲੈਂਦੇ, ਅੰਦਰੋਂ ਬੂਹਾ ਬੰਦ ਕਰਕੇ ਸਮਾਧੀ ਲਾ ਕੇ ਬੈਠ ਜਾਂਦੇ ਹਨ।
ਨਿਤ ਹੀ ਮਸਤ ਸੁਭਾਵ ਨਾ ਕੋਇ ਬੁਲਾਵਤੋ।
ਨਿਤ ਹੀ ਮਸਤ ਸੁਭਾਅ ਹੈ ਉਹਨਾਂ ਦਾ, ਆਪਣੀ ਮਸਤ ਚਾਲੇ ਚੱਲਦੇ ਹਨ, ਨਾ ਉਹਨਾਂ ਨੂੰ ਕੋਈ ਬੁਲਾਉਂਦਾ ਹੈ ਤੇ ਨਾ ਉਹ ਕਿਸੇ ਨੂੰ ਬੁਲਾਉਂਦੇ ਹਨ।
ਰਹਿ ਦੂਰ ਲਹੈ ਤਰਾਸ ਸਮੀਪ ਨਾ ਜਾਤ ਕੋ।
ਡਰਦੇ ਮਾਰੇ ਲੋਕ ਉਹਨਾਂ ਦੇ ਨੇੜੇ ਨਹੀਂ ਜਾਂਦੇ ਵੀ ਕੋਈ ਬਚਨ ਨਾ ਕਰ ਦੇਣ, ਕਿਉਂਕਿ ਮਹਾਰਾਜ ਗੁਰੂ ਅਮਰਦਾਸ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਹਨ। ਬਚਨ ਉਹਨਾਂ ਦਾ ਖਾਲੀ ਜਾਣਾ ਕੋਈ ਨਹੀਂ, ਜੋ ਉਹਨਾਂ ਦੇ ਮੂੰਹ ਤੋਂ ਬਚਨ ਨਿਕਲ ਗਿਆ, ਵਰ ਨਿਕਲ ਗਿਆ ਵਰ ਪੂਰਾ ਹੋਵੇਗਾ, ਸਰਾਪ ਨਿਕਲ ਗਿਆ ਸਰਾਪ ਪੂਰਾ ਹੋਵੇਗਾ। ਐਸਾ ਜਾਣ ਕਰਕੇ ਸਾਰੀਆਂ ਸੰਗਤਾਂ ਭੈ ਰੱਖਦੀਆਂ ਹਨ, ਅਦਬ ਰੱਖਦੀਆਂ ਹਨ।
ਹੋਇ ਕ੍ਰੋਧਤ ਉਚਰੈ ਸਰਾਪ ਸੋ ਚਹਿਤ ਇਕਾਂਤ ਕੋ।
ਔਰ ਕਿਤੇ ਕੋਈ ਸਰਾਪ ਨਾ ਦੇ ਦੇਣ, ਕੋਈ ਮੰਦਾ ਬਚਨ ਨਾ ਬੋਲ ਦੇਣ। ਬਾਬਾ ਮੋਹਨ ਜੀ ਡਰਦੇ ਮਾਰੇ ਸਿੱਖ ਉਹਨਾਂ ਨੂੰ ਇਕਾਂਤ ਵਿੱਚ ਹੀ ਰਹਿਣ ਦਿੰਦੇ। ਕੋਈ ਉਹਨਾਂ ਨੂੰ ਜਾ ਕੇ ਚੁਬਾਰਾ ਸਾਹਿਬ ਵਿੱਚ ਪਰੇਸ਼ਾਨ ਨਹੀਂ ਕਰਦਾ, ਡਿਸਟਰਬ ਨਹੀਂ ਕਰਦਾ।
ਹਮਰੇ ਪਿਤ ਕੇ ਸਾਥ ਰਸਾਵਤ ਹੀ ਰਹਿਓ।
ਗੁਰੂ ਅਰਜਨ ਦੇਵ ਜੀ ਮਹਾਰਾਜ ਸੋਚਦੇ ਹੈ ਵੀ ਬਾਬਾ ਮੋਹਨ ਜੀ ਸਾਡੇ ਪਿਤਾ ਸਤਿਗੁਰੂ ਰਾਮਦਾਸ ਜੀ ਨਾਲ ਵੀ ਨਾਰਾਜ਼ ਹੀ ਰਹੇ ਨੇ ਸਾਰੀ ਉਮਰ, ਉਹਨਾਂ ਦੀ ਸਾਡੇ ਪਿਤਾ ਜੀ ਨਾਲ ਵੀ ਨਹੀਂ ਬਣੀ ਤੇ ਸਾਡੇ ਨਾਲ ਵੀ ਪਤਾ ਨਹੀਂ ਕੀ ਸੁਭਾਅ ਉਹਨਾਂ ਦਾ ਹੋਵੇ। ਜੋ ਸਾਡੇ ਪਿਤਾ ਜੀ ਨੂੰ ਨਹੀਂ ਸੀ ਉਹ ਬੁਲਾਇਆ ਕਰਦੇ, ਗੁੱਸੇ ਹੀ ਰਹਿੰਦੇ ਸੀ, ਨਾਰਾਜ਼ ਹੋ ਜਾਂਦੇ ਸੀ। ਹਾਂਜੀ,
ਗੁਰਤਾ ਪ੍ਰਾਪਤ ਨਾਹੇ ਦ્વੈਸ ਜਾਂ ਤੇ ਚਹਿਓ।
ਉਹ ਕਹਿੰਦੇ ਸੀ ਵੀ ਗੁਰਿਆਈ ਗੱਦੀ ਤੇ ਮੇਰੀ ਹੈ, ਮੈਂ ਆਪਣੇ ਪਿਤਾ ਸਾਹਿਬ ਗੁਰੂ ਅਮਰਦਾਸ ਦਾ ਵੱਡਾ ਪੁੱਤਰ ਹਾਂ, ਗੱਦੀ ਤੇ ਮੈਨੂੰ ਮਿਲਣੀ ਚਾਹੀਦੀ ਸੀ। ਇਹ ਸਾਡਾ ਜੀਜਾ ਕਿਵੇਂ ਆ ਕੇ ਮਾਲਕ ਬਣ ਗਿਆ ਗੱਦੀ ਦਾ, ਨਾਲੇ ਮੇਰੇ ਤੋਂ ਉਮਰ 'ਚ ਛੋਟਾ ਹੈ, ਬਾਹਰੋਂ ਆਇਆ, ਇਹ ਸਾਡੇ ਪਿਤਾ ਦੀ ਗੱਦੀ ਲੈ ਗਿਆ। ਇਸ ਗੱਲ ਦੀ ਨਾਰਾਜ਼ਗੀ ਬਾਬਾ ਮੋਹਨ ਜੀ ਜ਼ਾਹਰ ਕਰਿਆ ਕਰਦੇ ਸਨ ਉਦੋਂ ਤੋਂ ਹੀ, ਜਦੋਂ ਤੋਂ ਮਹਾਰਾਜ ਗੁਰੂ ਰਾਮਦਾਸ ਨੂੰ ਗੁਰਿਆਈ ਮਿਲੀ ਸੀ। ਹਾਂਜੀ,
ਸ੍ਰੀ ਗੁਰ ਤਿਨ ਕੇ ਪਿਤਾ ਬਿਰਧ ਤਨ ਬੈ ਮਹਾ।
ਤੇ ਵੱਡੇ ਮਹਾਰਾਜ ਜੀ ਬਿਰਧ ਅਵਸਥਾ ਦੇ ਮਾਲਕ ਸਨ ਧੰਨ ਗੁਰੂ ਅਮਰਦਾਸ ਸਾਹਿਬ ਜੀ, 100 ਵਰ੍ਹਿਆਂ ਦੀ ਆਰਜਾ ਉਹਨਾਂ ਦੀ, ਇਤਨੇ ਬਜ਼ੁਰਗ ਸਤਿਗੁਰੂ ਮਹਾਰਾਜ ਜੀ। ਹਾਂਜੀ,
ਹੋ ਕਹਿਓ ਨਾ ਮਾਨਿਓ ਬਾਕ ਪ੍ਰੇਮ ਤੇ ਬਹੁ ਕਹਾ।
ਉਹਨਾਂ ਦਾ ਬਚਨ ਵੀ ਨਹੀਂ ਮੰਨਿਆ। ਮਹਾਰਾਜ ਗੁਰੂ ਅਮਰਦਾਸ ਨੇ ਕਿਹਾ, ਪੁੱਤਰ ਮੋਹਨ ਉਠੋ, ਰਾਮਦਾਸ ਨੂੰ ਮੱਥਾ ਟੇਕੋ, ਇਹਨਾਂ ਵਿੱਚ ਹੁਣ ਗੁਰੂ ਨਾਨਕ ਦੀ ਜੋਤ ਵਿਰਾਜ ਗਈ, ਅਸੀਂ ਗੱਦੀ ਇਹਨਾਂ ਨੂੰ ਦੇ ਦਿੱਤੀ, ਤੁਸੀਂ ਵੀ ਮੱਥਾ ਟੇਕੋ। ਮੋਹਨ ਕਹਿੰਦਾ ਮੈਂ ਨਹੀਂ ਮੱਥਾ ਟੇਕਦਾ।
ਮੈਂ ਕਿਉਂ ਮੱਥਾ ਟੇਕਾਂ, ਮੇਰਾ ਹੱਕ ਖੋਹ ਲਿਆ ਇਹਨੇ, ਗੱਦੀ ਮੈਨੂੰ ਮਿਲਣੀ ਸੀ ਇਹ ਲੈ ਗਿਆ, ਮੈਂ ਨਹੀਂ ਮੱਥਾ ਟੇਕਦਾ। ਤੇ ਮਹਾਰਾਜ ਗੁਰੂ ਅਮਰਦਾਸ ਨੇ ਬਚਨ ਕੀਤਾ, ਚੰਗਾ ਫਿਰ ਇਹਨੂੰ ਤਾਂ ਤੂੰ ਮੱਥਾ ਨਹੀਂ ਟੇਕਦਾ, ਸਮਾਂ ਆਏਗਾ ਤੇ ਤੂੰ ਇਹਦੇ ਪੁੱਤਰ ਅੱਗੇ ਮੱਥਾ ਟੇਕੇਗਾ, ਯਾਨੀ ਗੁਰੂ ਅਰਜਨ ਦੇਵ ਜੀ ਨੂੰ ਮੱਥਾ ਟੇਕੇਗਾ। ਇਹ ਬਚਨ ਮਹਾਰਾਜ ਤੀਸਰੇ ਪਾਤਸ਼ਾਹ ਕਰ ਗਏ। ਉਹਨਾਂ ਨੇ ਕਿਹਾ ਵੀ ਰਾਮਦਾਸ ਨੂੰ ਮੱਥਾ ਟੇਕ। ਬਾਬੇ ਮੋਹਨ ਨੇ ਉਹ ਬਚਨ ਵੀ ਨਹੀਂ ਮੰਨਿਆ। ਹਾਂਜੀ।
ਇਨ ਕਾਰਨ ਕੇ ਦੁਲਭ ਸ਼ਬਦ ਸਭ ਗੁਰਨ ਕੇ।
ਪਰ ਖਜ਼ਾਨਾ ਉਹਨਾਂ ਨੇ ਬੜਾ ਵੱਡਾ ਸਾਂਭਿਆ ਹੋਇਆ। ਸਾਧ ਸੰਗਤ ਜੀ, ਅਸੀਂ ਕਿਸੇ ਵੀ ਬੰਦੇ ਦਾ ਔਗਣ ਵੇਖ ਲੈਂਦੇ ਹਾਂ, ਸਾਰੇ ਗੁਣ ਪਰੇ ਕਰ ਦਿੰਦੇ ਹਾਂ। ਗੁਰੂ ਅਰਜਨ ਦੇਵ ਜੀ ਕਹਿੰਦੇ ਔਗਣ ਵੀ ਹੈ ਬਾਬੇ ਮੋਹਨ ਵਿੱਚ, ਸਾਡਾ ਮਾਮਾ ਸੁਭਾਅ ਦਾ ਆਪਣੀ ਮਸਤੀ 'ਚ ਰਹਿਣਾ, ਅੜੀਅਲ ਸੁਭਾਅ, ਪਰ ਅਵਸਥਾ ਬ੍ਰਹਮ ਗਿਆਨ ਦੀ ਹੈ। ਆਪਣੀ ਉੱਪਰਲੀ ਅਵਸਥਾ 'ਚ ਤੁਰੀਆ ਪਦ ਵਿੱਚ ਖੇਡਦਾ, ਸਾਡੇ ਪਿਤਾ ਨਾਲ ਉਹਦੀ ਬਣੀ ਕੋਈ ਨਹੀਂ, ਤੇ ਹੋ ਸਕਦਾ ਸਾਡੇ ਨਾਲ ਵੀ ਨਾ ਹੀ ਬਣੇ, ਪਤਾ ਨਹੀਂ ਕਿੱਦਾਂ ਦਾ ਸੁਭਾਅ ਉਹਨਾਂ ਦਾ। ਪਰ ਇੱਕ ਗੁਣ ਉਹਨਾਂ 'ਚ ਬਹੁਤ ਵੱਡਾ ਕਿ ਗੁਰੂ ਸਾਹਿਬ ਦੀ ਬਾਣੀ ਸਾਂਭ ਕੇ ਰੱਖੀ ਹੋਈ, ਉਹ ਨਹੀਂ ਕਿਸੇ ਨੂੰ ਦਿੰਦੇ। ਖਜ਼ਾਨਾ ਗੁਪਤ ਬੜਾ ਵੱਡਾ ਖਜ਼ਾਨਾ, ਉਹ ਚਾਰ ਗੁਰੂਆਂ ਦੀ ਬਾਣੀ ਹੈ। ਪਹਿਲਾਂ ਤਿੰਨ ਪਾਤਸ਼ਾਹੀਆਂ ਦੀ ਬਾਣੀ ਗੁਰੂ ਅਮਰਦਾਸ ਨੇ ਆਪਣੇ ਹੁੰਦੇ ਹੀ ਲਿਖਵਾ ਲਈ, ਉਹ ਵੀ ਬਾਬੇ ਮੋਹਨ ਦੇ ਪੁੱਤਰ ਨੇ ਲਿਖੀ, ਸੰਸਰਾਮ ਨੇ। ਤੇ ਸੰਸਰਾਮ ਨੂੰ ਗੁਰੂ ਅਮਰਦਾਸ ਸਾਹਿਬ ਜੀ ਨੇ ਕਿਹਾ ਵੀ ਇਹ ਤਿੰਨ ਗੁਰੂ ਸਾਹਿਬਾਂ ਦੀ ਬਾਣੀ ਪੋਥੀਆਂ ਇਹ ਰੱਖੋ ਸਾਂਭ ਕੇ। ਫਿਰ ਚੌਥੇ ਪਾਤਸ਼ਾਹ ਜਦੋਂ ਗੱਦੀ ਤੇ ਬੈਠੇ, ਉਹ ਜਿਹੜਾ ਸੀ ਸੰਸਰਾਮ ਬੜਾ ਗੁਰਮੁਖ ਸੀਗਾ, ਉਹ ਗੁਰੂ ਰਾਮਦਾਸ ਦੀ ਬਾਣੀ ਵੀ ਲਿਖਿਆ ਕਰਦਾ ਸੀ। ਉਹਨੇ ਗੁਰੂ ਰਾਮਦਾਸ ਦੀ ਬਾਣੀ ਵੀ ਨਾ ਪੋਥੀਆਂ 'ਚ ਸ਼ਾਮਲ ਕੀਤੀ। ਉਹ ਚਾਰ ਗੁਰੂਆਂ ਦੀ ਬਾਣੀ ਜਿਹੜੀ ਹੈ ਸਾਂਭੀ ਹੋਈ ਹੈ ਬਾਬੇ ਮੋਹਨ ਨੇ। ਹਾਂਜੀ।
ਸ਼੍ਰੀ ਅਰਜਨ ਚਿਤਵਤ ਕਾਜ ਨਿਜ ਪੁਰਨ ਕੇ।
ਮਹਾਰਾਜ ਕਹਿੰਦੇ ਕੰਮ ਬੜਾ ਉੱਥੋਂ ਹੀ ਹੋਣਾ, ਹੋਰ ਕਿਤੋਂ ਹੋ ਨਹੀਂ ਸਕਦਾ। ਗੁਰਬਾਣੀ ਦਾ ਖਜ਼ਾਨਾ ਨਹੀਂ ਕਿਤੋਂ ਮਿਲ ਸਕਦਾ ਬਾਬੇ ਮੋਹਨ ਤੋਂ ਬਿਨਾਂ। ਉਹ ਕੰਮ ਆਪਾਂ ਉੱਥੇ ਜਾਈਏ, ਉਹਨਾਂ ਨੂੰ ਮਿਲੀਏ, ਕਰਵਾਈਏ, ਜਿਵੇਂ ਵੀ ਹੋਵੇ, ਉਹ ਕੰਮ ਟਾਲਣ ਵਾਲਾ ਨਹੀਂ ਹੈ। ਇਹ ਜ਼ਰੂਰੀ ਨਾਲੋਂ ਵੀ ਜ਼ਰੂਰੀ ਕੰਮ ਹੈ। ਹਾਂਜੀ।
ਆਪ ਜਾਏ ਚਲ ਪਾਸ ਸੋ ਕੀਰਤ ਕੋ ਕਹੈ।
ਮਹਾਰਾਜ ਸੋਚਦੇ ਆ ਵੀ ਅਕਾਲ ਪੁਰਖ ਜੋ ਕਰ ਰਿਹਾ ਠੀਕ ਹੀ ਕਰ ਰਿਹਾ, ਸਾਨੂੰ ਗੁਰਬਾਣੀ ਦਾ ਸਤਿਕਾਰ ਕਰਨਾ ਸਿਖਾ ਰਿਹਾ ਮਹਾਰਾਜ। ਚੱਲੀਏ, ਆਪ ਚੱਲੀਏ, ਚੱਲ ਕੇ ਬਾਬਾ ਮੋਹਨ ਜੀ ਦੀ ਉਸਤਤ ਕਰੀਏ ਤੇ ਬਾਬਾ ਮੋਹਨ ਜੀ ਨੂੰ ਪ੍ਰਸੰਨ ਕਰਕੇ ਗੁਰਬਾਣੀ ਦਾ ਖਜ਼ਾਨਾ ਲਈਏ। ਹਾਂਜੀ।
ਹੋ ਸੁਣੇ ਜੇ ਹੋਏ ਪ੍ਰਸੰਨ ਪੋਥੀਆ ਸਭ ਲਹੈ।
ਮਾਮਾ ਸਾਡਾ ਜਦੋਂ ਸਾਡੇ ਮੂੰਹ ਤੋਂ ਆਪਣੀ ਉਸਤਤ ਸੁਣੇਗਾ, ਉਹ ਮਹਾਂਪੁਰਸ਼ ਹੈ, ਉੱਚੀ ਅਵਸਥਾ ਦਾ ਮਾਲਕ ਹੈ, ਪ੍ਰਸੰਨ ਹੋ ਕੇ ਖਜ਼ਾਨਾ ਦੇ ਦੇਗਾ। ਗੁਰਬਾਣੀ ਦੀਆਂ ਪੋਥੀਆਂ ਬਾਬੇ ਮੋਹਨ ਕੋਲੋਂ ਮਿਲਣੀਆਂ ਨੇ ਤੇ ਸਾਨੂੰ ਲਿਆਣੀਆਂ ਹੀ ਪੈਣੀਆਂ ਨੇ ਹਰ ਹਾਲਤ ਵਿੱਚ। ਦੋ ਮਹਾਂਪੁਰਸ਼ ਗਏ, ਵਾਪਸ ਆ ਗਏ। ਭਾਈ ਗੁਰਦਾਸ ਨੂੰ ਵੀ ਨਹੀਂ ਦਿੱਤੀਆਂ, ਬਾਬੇ ਬੁੱਢੇ ਨੂੰ ਵੀ ਨਹੀਂ ਦਿੱਤੀਆਂ। ਹੁਣ ਆਪ ਚੱਲੀਏ ਪੋਥੀਆਂ ਲੈਣ, ਗੁਰੂ ਅਰਜਨ ਸਾਹਿਬ ਸੋਚਦੇ। ਹਾਂਜੀ।
ਬਿਨ ਹਮਰੇ ਤਹਿ ਗਹੇ ਹਾਥ ਨਹਿ ਆਵਈ।
ਸਾਡੇ ਜਾਏ ਬਿਨਾਂ ਕੰਮ ਬਣਨਾ ਨਹੀਂ, ਸਾਡੇ ਜਾਏ ਤੋਂ ਬਿਨਾਂ ਗੁਰਬਾਣੀ ਦੀਆਂ ਪੋਥੀਆਂ ਮਿਲਣੀਆਂ ਨਹੀਂ। ਗੁਰਬਾਣੀ ਦੀਆਂ ਪੋਥੀਆਂ ਹੋਰ ਕਿਤੇ ਹੈ ਨਹੀਂ, ਜਿੰਨਾ ਖਜ਼ਾਨਾ ਉੱਥੇ ਹੈ ਹੋਰ ਕਿਤੇ ਨਹੀਂ ਇੰਨਾ ਖਜ਼ਾਨਾ। ਉਹ ਖਜ਼ਾਨਾ ਲਿਆਉਣਾ ਜ਼ਰੂਰੀ ਹੈ। ਹਾਂਜੀ।
ਅਪਰ ਨ ਕਿਸੋ ਪਾਸ ਜੇ ਤਹਾਂ ਲਿਖਾਵਈ।
ਹੋਰ ਕਿਸੇ ਕੋਲ ਹੈ ਨਹੀਂ ਜੇ ਕਿਤੋਂ ਲੈ ਕੇ ਨਕਲ ਕਰ ਲਈਏ, ਉਤਾਰਾ ਕਰ ਲਈਏ। ਬਾਣੀ ਦੀਆਂ ਪੋਥੀਆਂ ਤਾਂ ਬਾਬਾ ਜੀ ਦੇ ਕੋਲ ਹੀ ਨੇ। ਬਾਬਾ ਮੋਹਨ ਜੀ ਦੇ ਕੋਲ ਸਭ ਤੋਂ ਵਧੀਆ ਲਿਖਾਈ ਬਾਬਾ ਸੰਤ ਰਾਮ ਜੀ ਦੀ ਸੀ। ਹੋਰ ਵੀ ਸ਼ਬਦ ਸਿੱਖਾਂ ਨੇ ਲਿਖੇ ਸੀ, ਪੋਥੀਆਂ ਤਾਂ ਹੋਰ ਵੀ ਸੀਗੀਆਂ, ਪਰ ਜਿੰਨੀ ਵਧੀਆ ਤਰੀਕੇ ਨਾਲ ਪ੍ਰਮਾਣਿਕ ਬਾਣੀ ਬਾਬਾ ਮੋਹਨ ਜੀ ਦੇ ਪੁੱਤਰ ਨੇ ਲਿਖੀ ਸੀ ਸੰਤ ਰਾਮ ਨੇ, ਕਿਉਂਕਿ ਇੱਕ ਤਾਂ ਉਹ ਗੁਰੂ ਅਮਰਦਾਸ ਸਾਹਿਬ ਦੇ ਚਰਨਾਂ 'ਚ ਬਹਿ ਕੇ ਲਿਖੀ ਸਾਰੀ, ਗੁਰੂ ਅਮਰਦਾਸ ਜੀ ਨੇ ਆਪ ਲਿਖਵਾਈ, ਫਿਰ ਗੁਰੂ ਰਾਮਦਾਸ ਦੇ ਸਾਹਮਣੇ ਲਿਖੀ। ਯਾਨੀ ਜਿੰਨੀ ਬਾਣੀ ਲਿਖੀ ਹੈ ਉਹਦੇ ਤੇ ਭਰੋਸਾ ਵੀ ਉਹਦੇ 'ਚ ਕੋਈ ਗਲਤੀ ਨਹੀਂ ਹੋਣੀ, ਕੋਈ ਲਗ ਮਾਤਰ ਦਾ ਵਾਧਾ ਘਾਟਾ ਨਹੀਂ ਹੋਣਾ। ਉਹ ਬਾਣੀ ਗੁਰੂਆਂ ਦੀ ਆਪਣੀ ਬਾਣੀ, ਉਹ 'ਚ ਮਿਲਾਵਟ ਨਹੀਂ ਹੋਈ। ਉਹ ਪੋਥੀਆਂ ਮਿਲ ਜਾਣ ਤਾਂ ਗੁਰੂ ਗ੍ਰੰਥ ਸਾਹਿਬ ਲਿਖਿਆ ਜਾ ਸਕਦਾ। ਜੇ ਉਹ ਪੋਥੀਆਂ ਨਹੀਂ ਮਿਲਦੀਆਂ ਫਿਰ ਅਸੀਂ ਗੁਰੂ ਗ੍ਰੰਥ ਸਾਹਿਬ ਕਿੱਥੋਂ ਲਿਖਾਂਗੇ, ਕਿਵੇਂ ਲਿਖਾਂਗੇ? ਹਾਂਜੀ।
ਉਚਰਹਿ ਸੋ ਜਸ ਵਿਸਾਲ ਪ੍ਰਸੰਨ ਜੇ ਹੋਵਈ।
ਉਹ ਮਹਾਂਪੁਰਸ਼ ਸਾਡਾ ਮਾਮਾ ਮੋਹਨ, ਚੱਲ ਕੇ ਉਹਦੀ ਉਸਤਤ ਕਰੀਏ। ਮਹਾਂਪੁਰਸ਼ ਜਿਹੜੇ ਹੁੰਦੇ ਨਾ, ਉਹ ਪਿਆਰ ਦੇ ਭੁੱਖੇ ਹੁੰਦੇ ਨੇ, ਉਹਨਾਂ ਨੂੰ ਪੈਸੇ ਦੀ ਹੋਰ ਕਿਸੇ ਚੀਜ਼ ਦੀ ਨਹੀਂ ਹੁੰਦੀ। ਪਿਆਰ ਨਾਲ ਕੋਈ ਉਹਨਾਂ ਨੂੰ ਦੋ ਬੋਲ ਬੋਲ ਦੇਵੇ, ਖੁਸ਼ ਹੋ ਜਾਂਦੇ ਨੇ। ਤੇ ਆਪਾਂ ਉਹਨਾਂ ਦੀ ਉਸਤਤ ਕਰਕੇ ਉਹਨਾਂ ਕੋਲੋਂ ਖਜ਼ਾਨਾ ਗੁਰਬਾਣੀ ਦਾ ਲਈਏ। ਹਾਂਜੀ।
ਹੋ ਸਾਦਰ ਦੇਹ ਬੁਲਾਏ ਕ੍ਰੋਧ ਉਰ ਖੋਵਈ।
ਜਦੋਂ ਅਸੀਂ ਉਹਨਾਂ ਦੇ ਕੋਲ ਜਾਵਾਂਗੇ ਨਾ, ਉਹਨਾਂ ਦਾ ਗੁੱਸਾ ਠੰਡਾ ਹੋ ਜਾਏਗਾ, ਉਹਨਾਂ ਦੇ ਮਨ 'ਚ ਪਿਆਰ ਆ ਜਾਏਗਾ ਤੇ ਉਹ ਆਪੇ ਬੁਲਾ ਕੇ ਪੋਥੀਆਂ ਦੇਣਗੇ। ਹਾਂਜੀ।
ਬੁਢਿਆਨ ਇਹ ਸੁਭਾਵ ਸਰਲਤਾ ਜਾਣ ਕੈ।
ਵੱਡਿਆਂ ਦਾ ਇਹ ਸੁਭਾਅ ਹੈ, ਵੱਡੇ ਜਿਹੜੇ ਹੁੰਦੇ ਨੇ, ਬਜ਼ੁਰਗ ਮਹਾਂਪੁਰਸ਼ ਹੁੰਦੇ ਨੇ ਜਿਹੜੇ, ਉਹ ਦੇਖਦੇ ਆ ਵੀ ਸਾਡੇ ਕੋਲ ਆਏ ਬੰਦੇ ਦਾ ਮਨ ਸਾਫ਼ ਹੈ ਕਿ ਨਹੀਂ ਸਾਫ਼। ਜੇ ਭਗਤ ਦਾ, ਸ਼ਰਧਾਲੂ ਦਾ ਮਨ ਸੱਚਾ ਹੈ, ਉਹਦੇ 'ਚ ਕੋਈ ਛਲ ਕਪਟ ਨਹੀਂ ਹੈ, ਉਹਦੇ 'ਚ ਕੋਈ ਚਲਾਕੀ ਹੁਸ਼ਿਆਰੀ ਨਹੀਂ ਹੈ, ਉਹ ਫਿਰ ਖੁਸ਼ ਹੋ ਜਾਂਦੇ ਨੇ। ਤੇ ਜੇ ਕੋਈ ਮਹਾਂਪੁਰਸ਼ਾਂ ਨਾਲ ਛਲ ਕਪਟ ਕਰੇ, ਕੋਈ ਹੇਰਾਫੇਰੀ ਕਰੇ, ਚਲਾਕੀ ਕਰੇ, ਤੇ ਮਹਾਂਪੁਰਸ਼ ਉਹਦੇ ਕੰਨ ਮਰੋੜ ਦਿੰਦੇ ਨੇ। ਇਹ ਬਾਬਾ ਮੋਹਨ ਜੀ ਸਾਧੂ ਮਹਾਂਪੁਰਸ਼ ਨੇ, ਅਸੀਂ ਉਹਨਾਂ ਦੇ ਕੋਲ ਸਰਲ ਮਨ ਨਾਲ ਜਾਈਏ ਤੇ ਸਾਡਾ ਕੰਮ ਬਣ ਜਾਏਗਾ। ਉਹ ਖਜ਼ਾਨਾ ਗੁਰੂ ਕੀ ਬਾਣੀ ਦਾ ਸਾਨੂੰ ਮਿਲ ਜਾਏਗਾ। ਹਾਂਜੀ।
ਸੋ ਜਸ ਸੁਨਤ ਰਿਸਹਾਨ ਕਹਿਓ ਲੈ ਮਾਨ ਕੈ।
ਮਹਾਂਪੁਰਸ਼ ਸਾਡੇ ਬਚਨ ਸੁਣ ਕੇ ਪ੍ਰਸੰਨ ਹੋਣਗੇ ਤੇ ਖੁਸ਼ ਹੋ ਕੇ ਪੋਥੀਆਂ ਦੇਣਗੇ। ਹਾਂਜੀ।
ਧਰੈ ਸੋ ਉਰ ਬਿਸਵਾਸ ਕਾਜ ਹੋਏ ਜਾਵਈ।
ਜੇ ਉਹਨਾਂ ਦਾ ਮਨ ਵਿਸ਼ਵਾਸ ਕਰ ਗਿਆ, ਸਾਡੀ ਗੱਲ ਦੇ ਉੱਤੇ ਭਰੋਸਾ ਕਰ ਗਿਆ, ਤਾਂ ਉਹ ਖਜ਼ਾਨਾ ਦੇ ਦੇਣਗੇ, ਕਿਉਂਕਿ ਹੋਰ ਚੀਜ਼ਾਂ ਦੇਣੀਆਂ ਸੌਖੀਆਂ ਸਾਧ ਸੰਗਤ ਜੀ, ਗੁਰਬਾਣੀ ਦਾ ਖਜ਼ਾਨਾ ਜਣੇ ਖਣੇ ਨੂੰ ਨਹੀਂ ਦਿੱਤਾ ਜਾ ਸਕਦਾ। ਵਿਸ਼ਵਾਸ ਨਾਲ ਹੀ ਦੇਣਾ ਨਾ ਵੀ ਇਹ ਸਾਂਭਣਗੇ ਵੀ ਕਿ ਨਹੀਂ। ਕਈ ਵਾਰੀ ਇਹੋ ਜਿਹਾ ਕੰਮ ਵੀ ਹੋਇਆ, ਬੜੀਆਂ ਦੁਰਲੱਭ ਪੋਥੀਆਂ ਦੁਸ਼ਟਾਂ ਬੰਦਿਆਂ ਨੇ ਲੈ ਕੇ ਸਾੜ ਦਿੱਤੀਆਂ। ਪੰਡਿਤ ਗੁਲਾਬ ਸਿੰਘ ਜੀ ਮਹਾਂਪੁਰਸ਼ਾਂ ਦੇ ਬੜੇ ਕੀਮਤੀ ਗ੍ਰੰਥ ਸੀਗੇ, ਸਾਰੇ ਉਪਨਿਸ਼ਦਾਂ ਦਾ, ਸ਼ਾਸਤਰਾਂ ਦਾ ਟੀਕਾ ਕੀਤਾ ਪੰਡਿਤ ਗੁਲਾਬ ਸਿੰਘ ਜੀ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਪੰਡਿਤ ਮਾਨ ਸਿੰਘ ਜੀ ਹੋਏ ਨੇ, ਪੰਡਿਤ ਮਾਨ ਸਿੰਘ ਦੇ ਚੇਲੇ ਪੰਡਿਤ ਗੁਲਾਬ ਸਿੰਘ ਜੀ ਹੋਏ ਨੇ, ਕਾਸ਼ੀ ਜਾ ਕੇ ਪੜ੍ਹੇ ਸੀ। ਪੰਡਿਤ ਗੁਲਾਬ ਸਿੰਘ ਸਾਰੇ ਵੇਦ ਸ਼ਾਸਤਰ ਸਾਰੇ ਗ੍ਰੰਥਾਂ ਦਾ ਪੰਜਾਬੀ 'ਚ ਗੁਰਮੁਖੀ ਦੇ ਵਿੱਚ ਕਰਤਾ ਭਾਸ਼ਾ ਵਿੱਚ। ਬਾਹਮਣਾਂ ਨੂੰ ਪਤਾ ਲੱਗਾ ਵੀ ਪੰਡਿਤ ਗੁਲਾਬ ਸਿੰਘ ਨੇ ਸਾਰੇ ਵੇਦ ਸ਼ਾਸਤਰ ਗੁਰਮੁਖੀ 'ਚ ਕਰਤੇ ਨੇ, ਸਿੱਖਾਂ ਨੇ ਪੜ੍ਹ ਲੈਣੇ ਨੇ ਤੇ ਸਾਨੂੰ ਫਿਰ ਪੰਡਤਾਂ ਨੇ ਕਿਸੇ ਨੇ ਮੰਨਣਾ ਕੋਈ ਨਹੀਂ। ਉਹ ਪੰਡਿਤ ਮਾਨ ਸਿੰਘ ਜੀ ਦੇ ਡੇਰੇ ਆਏ, ਪੰਡਿਤ ਗੁਲਾਬ ਸਿੰਘ ਜੀ ਕਿਤੇ ਗਏ ਹੋਏ ਸੀ। ਕਹਿਣ ਲੱਗੇ ਜੀ ਸੰਤਾਂ ਦੇ ਕੋਲ ਆਏ ਆ, ਮਹਾਂਪੁਰਸ਼ਾਂ ਦੇ ਕੋਈ ਮੰਗ ਹੈ? ਉਹ ਕਹਿੰਦੇ ਜੀ ਜੋ ਮੰਗੋਗੇ ਦਿਆਂਗੇ, ਦੱਸੋ ਕੀ ਮੰਗ ਹੈ? ਕਹਿੰਦੇ ਪਹਿਲਾਂ ਪ੍ਰੋਮਿਸ ਕਰੋ, ਜੋ ਮੰਗਾਂਗੇ ਦੇ ਦਿਓਗੇ? ਉਹਨੇ ਕਿਹਾ ਸਾਧੂਆਂ ਦਾ ਬਚਨ ਹੁੰਦਾ, ਜੋ ਤੁਸੀਂ ਮੰਗੋਗੇ ਦਿਆਂਗੇ। ਕਹਿੰਦੇ ਤੁਹਾਡੇ ਚੇਲੇ ਗੁਲਾਬ ਸਿੰਘ ਨੇ ਜਿੰਨੇ ਗ੍ਰੰਥ ਲਿਖੇ ਸਾਨੂੰ ਦੇ ਦਿਓ। ਪੰਡਿਤ ਮਾਨ ਸਿੰਘ ਜੀ ਸਾਧੂ ਮਹਾਂਪੁਰਸ਼ ਕਲਗੀਧਰ ਪਾਤਸ਼ਾਹ ਦੇ ਨਿਕਟਵਰਤੀ ਸਿੰਘ ਸਨ। ਹੁਣ ਜੋ ਬਚਨ ਕਰ ਚੁੱਕੇ ਸੀ, ਉਹਨਾਂ ਨੇ ਆਖਿਆ ਵੀ ਮੰਗ ਤਾਂ ਇਹਨਾਂ ਨੇ ਮਾੜੀ ਮੰਗੀ ਹੈ, ਪਰ ਹੁਣ ਬਚਨ ਕਰ ਬੈਠੇ ਹਾਂ। ਉਹ ਸਾਰੇ ਗ੍ਰੰਥ ਦੇ ਤੇ ਉਹਨਾਂ ਦੇ ਚਾਰ ਗ੍ਰੰਥ ਭਾਵ ਰਸ ਅੰਮ੍ਰਿਤ, ਅਧਿਆਤਮ ਰਮਾਇਣ ਤੇ ਮੋਕਸ਼ ਪੰਥ ਤੇ ਪ੍ਰਬੋਧ ਚੰਦਰ ਨਾਟਕ, ਇਹ ਕੋਈ ਵਿਦਿਆਰਥੀ ਪੜ੍ਹਨ ਲਈ ਬਾਹਰ ਲੈ ਗਏ ਹੋਏ ਸੀ, ਉੱਥੇ ਨਹੀਂ ਸੀਗੇ, ਨਹੀਂ ਤੇ ਉਹ ਵੀ ਸੜ ਜਾਣੇ। ਪੰਡਤਾਂ ਨੇ ਸਾਰੇ ਗ੍ਰੰਥ ਲੈ ਕੇ ਅੱਗ ਲਾ ਕੇ ਸਾੜ ਦਿੱਤੇ। ਬਿਨਾਂ ਵਿਸ਼ਵਾਸ ਦੇ ਪੋਥੀਆਂ ਨਹੀਂ ਦਿੱਤੀਆਂ ਜਾਂਦੀਆਂ, ਜਿਹਦੇ ਤੇ ਵਿਸ਼ਵਾਸ ਉਹਨੂੰ ਦੇਣੀ ਹੈ। ਬਾਬਾ ਮੋਹਨ ਸਾਡੇ ਤੇ ਵਿਸ਼ਵਾਸ ਕਰੇਗਾ ਤਾਂ ਸਾਨੂੰ ਪੋਥੀਆਂ ਦੇਵੇਗਾ। ਹਾਂਜੀ,
ਹੋਈ ਤੇ ਚਲਬੋ ਬਨਹਿ ਨਾ ਸੰਸੈ ਆਵਈ।
ਇਸ ਕਰਕੇ ਜਾਣਾ ਬਣਦਾ ਹੈ ਪੋਥੀਆਂ ਲੈਣ ਵਾਸਤੇ ਗੋਇੰਦਵਾਲ ਸਾਹਿਬ ਚੱਲੀਏ।
ਸ੍ਰੀ ਗੁਰੂ ਅਰਜਨ ਨਾਥ ਵਿਸਾਲ ਵਿਚਾਰ ਕੈ।
ਇਹ ਵਿਚਾਰ ਪੰਜਵੇਂ ਪਾਤਸ਼ਾਹ ਨੇ ਆਪਣੇ ਮਨ ਵਿੱਚ ਕੀਤੀ ਹੈ।
ਕਰਬੋ ਬਨਹਿ ਜ਼ਰੂਰ ਆਲਸੋ ਟਾਲ ਕੈ।
ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਇਹ ਕੰਮ ਛੇਤੀ ਤੋਂ ਛੇਤੀ ਕਰਨਾ, ਆਲਸ ਛੱਡ ਕੇ ਕਰਨਾ ਜ਼ਰੂਰੀ ਹੈ। ਹਾਂਜੀ,
ਸਭ ਜਗ ਪਰ ਉਪਕਾਰ ਬੀੜ ਸ੍ਰੀ ਗ੍ਰੰਥ ਕੀ।
ਇਹ ਸਾਰੀ ਦੁਨੀਆ ਦੇ ਉਪਕਾਰ ਹੋਣਾ, ਜੋ ਗੁਰੂ ਗ੍ਰੰਥ ਸਾਹਿਬ ਦੀ ਬੀੜ ਤਿਆਰ ਹੋਣੀ, ਜੋ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਬਣਨਾ, ਇਹ ਕੁੱਲ ਦੁਨੀਆ ਦਾ ਭਲਾ ਹੋਵੇਗਾ। ਹਿੰਦੂ, ਮੁਸਲਮਾਨ, ਈਸਾਈ, ਜੈਨੀ, ਬੋਧੀ, ਪੰਜਾਬੀ, ਬੰਗਾਲੀ, ਨੇਪਾਲੀ, ਕੁੱਲ ਦੁਨੀਆ ਜਿੱਥੇ ਤੱਕ ਇਨਸਾਨੀਅਤ ਹੈ ਸਭ ਦਾ ਭਲਾ ਹੋਵੇਗਾ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਿਆ ਜਾਏਗਾ।
ਹੋ ਬਿਦਤ ਹੈ ਕਲ ਮਹਿ ਅਧਿਕ ਰੀਤ ਸ਼ੁਭ ਪੰਥ ਕੀ।
ਇਹ ਗੁਰੂ ਮਹਾਰਾਜ ਗੁਰੂ ਨਾਨਕ ਦਾ ਨਿਰਮਲ ਪੰਥ ਸਾਰੇ ਸੰਸਾਰ 'ਚ ਫੈਲਣਾ। ਜਿੱਥੇ ਜਿੱਥੇ ਮੇਰੇ ਸਿੱਖ ਹੋਣਗੇ ਉਹ ਗੁਰੂ ਗ੍ਰੰਥ ਸਾਹਿਬ ਪੜ੍ਹਿਆ ਕਰਨਗੇ, ਗੁਰੂ ਗ੍ਰੰਥ ਸਾਹਿਬ ਸੁਣਿਆ ਕਰਨਗੇ। ਹਾਂਜੀ।
ਜਈਅਤ ਜੀਵ ਕਾ ਬਨ ਹੈ ਸੋ ਲਾਖੋ ਨਰਨ ਕੀ।
ਤੇ ਲੱਖਾਂ ਲੋਕਾਂ ਨੂੰ ਪ੍ਰਸ਼ਾਦਾ ਮਿਲੇਗਾ, ਗੁਰੂ ਦੇ ਲੰਗਰ ਚੱਲਣਗੇ। ਹਾਂਜੀ।
ਸੁਣ ਕਰ ਪਠ ਕਮਾਹੇ ਪ੍ਰੀਤ ਪ੍ਰਭ ਚਰਨ ਕੀ।
ਜਿਹੜੇ ਗੁਰਬਾਣੀ ਸੁਣਨਗੇ, ਗੁਰਬਾਣੀ ਪੜ੍ਹਨਗੇ, ਉਹਨਾਂ ਦੇ ਮਨ 'ਚ ਪਰਮਾਤਮਾ ਦੀ ਪ੍ਰੇਮਾ ਭਗਤੀ ਪੈਦਾ ਹੋਵੇਗੀ। ਹਾਂਜੀ।
ਅੰਤ ਮੁਕਤ ਕੋ ਲੇਹ ਨਾ ਸੰਸੈ ਹੋਏ ਹੈ।
ਔਰ ਅੰਤ ਨੂੰ ਉਹਨਾਂ ਦੀ ਮੁਕਤੀ ਵੀ ਹੋਵੇਗੀ, ਇਹਦੇ 'ਚ ਕੋਈ ਸੰਸਾ ਨਹੀਂ ਹੈ। ਹਾਂਜੀ।
ਹੋ ਰਾਵ ਰੰਕ ਉਚ ਨੀਚ ਜਪਾਵ ਹੈ ਕੋਇ ਹੈ।
ਜਿਹੜਾ ਵੀ ਕੋਈ ਗਰੀਬ, ਅਮੀਰ, ਰਾਜਾ ਤੇ ਭਿਖਾਰੀ, ਹਿੰਦੂ, ਮੁਸਲਮਾਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਪੇਗਾ, ਭਵ ਸਾਗਰ ਤੋਂ ਪਾਰ ਲੰਘ ਜਾਏਗਾ। ਹਾਂਜੀ।
ਇਮ ਵਿਚਾਰ ਕਰ ਕਰ ਗੁਰ ਸੋ ਬਾਕ ਬਖਾਨਿਓ।
ਇਹ ਵਿਚਾਰ ਕਰਕੇ ਪੰਜਵੇਂ ਪਾਤਸ਼ਾਹ ਮਹਾਰਾਜ ਭਰੇ ਦੀਵਾਨ ਵਿੱਚ, ਸਭਾ ਵਿੱਚ ਬੋਲੇ ਹਨ।
ਤਿਆਰੀ ਹਮਰੀ ਕਰੋ ਪ੍ਰਾਤ ਪ੍ਰਸਥਾਨਿਓ।
ਬਾਬਾ ਬੁੱਢਾ ਜੀ, ਸਾਡੇ ਜਾਣ ਦੀ ਤਿਆਰੀ ਕਰੋ, ਅਸੀਂ ਆਪ ਗੋਇੰਦਵਾਲ ਸਾਹਿਬ ਜਾਵਾਂਗੇ। ਕੱਲ ਸਵੇਰ ਨੂੰ ਸਾਰੀਆਂ ਸੰਗਤਾਂ ਨੂੰ ਨਾਲ ਲੈ ਕੇ ਜਾਣਾ। ਹਾਂਜੀ।
ਜਾਨ ਲਈ ਸਭ ਹੂਨ ਸੋ ਨਿਸਾ ਬਿਤਾਏ ਕੈ।
ਸਾਰਿਆਂ ਨੂੰ ਪਤਾ ਲੱਗ ਗਿਆ ਵੀ ਸਵੇਰੇ ਗੁਰੂ ਅਰਜਨ ਦੇਵ ਜੀ ਗੋਇੰਦਵਾਲ ਸਾਹਿਬ ਜਾ ਰਹੇ ਪੋਥੀਆਂ ਲੈਣ ਵਾਸਤੇ। ਉਹ ਰਾਤ ਸੁੱਖਾਂ ਨਾਲ ਬਤੀਤ ਹੋਈ ਹੈ।
ਹੋ ਪ੍ਰਾਤ ਕੀਨ ਇਸ਼ਨਾਨ ਸੁਦਾਸਰ ਜਾਏ ਕੈ।
ਸਵੇਰੇ ਉੱਠ ਕੇ ਸਾਰਿਆਂ ਨੇ, ਸਤਿਗੁਰੂ ਅਰਜਨ ਦੇਵ ਜੀ ਨੇ ਵੀ, ਸੰਗਤਾਂ ਨੇ ਵੀ ਅੰਮ੍ਰਿਤਸਰ ਸਰੋਵਰ ਵਿੱਚ ਇਸ਼ਨਾਨ ਕੀਤੇ ਹੈ।
ਸਭ ਗੁਰ ਆਦ ਸੁਨਾਏ ਅਰੂਡੇ ਪਾਲਕੀ।
ਫਿਰ ਅਰਦਾਸ ਕੀਤੀ ਗੁਰੂਆਂ ਦਾ ਨਾਮ ਲੈ ਕੇ, ਧੰਨ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ, ਗੁਰੂ ਰਾਮਦਾਸ ਮਹਾਰਾਜ, ਤੁਹਾਡਾ ਹੀ ਕੰਮ ਹੈ, ਤੁਸੀਂ ਆਪ ਹੀ ਕਰਵਾ ਲੈਣਾ। ਤੁਹਾਡੀ ਬਾਣੀ ਲੈਣ ਚੱਲੇ ਆ, ਆਪ ਕਿਰਪਾ ਕਰੇ ਜੇ ਸਾਨੂੰ ਬਾਬਾ ਮੋਹਨ ਜੀ ਤੋਂ ਖਜ਼ਾਨਾ ਮਿਲ ਜਾਵੇ ਬਾਣੀ ਦਾ। ਇਹ ਅਰਦਾਸ ਕਰਕੇ ਗੁਰੂ ਅਰਜਨ ਦੇਵ ਜੀ ਪਾਲਕੀ 'ਚ ਬੈਠੇ ਹਨ। ਹਾਂਜੀ।
ਜਿਨ ਕੀ ਕਿਰਪਾ ਸੋ ਦ੍ਰਿਸ਼ਟ ਪੀਰ ਨਹਿ ਕਾਲ ਕੀ।
ਧੰਨ ਗੁਰੂ ਅਰਜਨ ਦੇਵ, ਸਾਰੀ ਸੰਗਤ ਆਖੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ। ਨਾਂ ਲੈਣ ਨਾਲ ਹੀ ਕਾਲ ਦੀ ਪੀੜ ਦੂਰ ਹੋ ਜਾਂਦੀ ਹੈ। ਗੁਰੂ ਅਰਜਨ ਦੇਵ ਸਾਹਿਬ ਜੀ ਦਾ ਨਾਂ ਲੈਣ ਨਾਲ ਹੀ ਦੁੱਖ ਕੱਟੇ ਜਾਂਦੇ ਹੈ। ਹਾਂਜੀ।
ਸਿੱਖ ਸੰਗ ਸਮੁਦਾਇ ਦਾਸ ਸ਼ੋਭਤ ਚਲੇ।
ਧੰਨ ਗੁਰੂ ਅਰਜਨ ਦੇਵ ਜੀ ਦੇ ਨਾਲ ਬੜੇ ਬੜੇ ਕਰਨੀਆਂ ਵਾਲੇ ਗੁਰਸਿੱਖ ਨਾਮ ਦੇ ਰਸੀਏ ਚੱਲ ਪਏ ਹਨ।
ਹੋ ਮਨਹੁ ਚੰਦਰਮਾ ਸਾਥ ਤਾਰਕਾ ਗਨ ਭਲੇ।
ਏਦਾਂ ਸੰਗਤਾਂ ਨਾਲ ਤੁਰੀਆਂ ਜਾ ਰਹੀਆਂ ਜਿਵੇਂ ਚੰਨ ਦੇ ਆਲੇ ਦੁਆਲੇ ਤਾਰੇ ਹੁੰਦੇ ਨੇ। ਹਾਂਜੀ।
ਸਨੇ ਸਨੇ ਚਲ ਆਏ ਸੋ ਗੋਇੰਦਵਾਲ ਕੋ।
ਹੌਲੇ ਹੌਲੇ ਮਹਾਰਾਜ ਪੰਜਵੇਂ ਪਾਤਸ਼ਾਹ ਅੰਮ੍ਰਿਤਸਰ ਤੋਂ ਗੋਇੰਦਵਾਲ ਸਾਹਿਬ ਆ ਗਏ ਨੇ। ਹਾਂਜੀ।
ਜਹਾਂ ਬਿਪਾਸਾ ਨਦੀ ਪ੍ਰਵਾਹੋ ਬਿਸਾਲ ਕੋ।
ਜਿੱਥੇ ਬਿਆਸਾ ਨਦੀ ਦਾ ਤੇਜ਼ ਪ੍ਰਵਾਹ ਚੱਲ ਰਿਹਾ ਤੇ ਨਦੀ ਦੇ ਕਿਨਾਰੇ ਤੇ ਗੁਰੂ ਅਮਰਦਾਸ ਦੀ ਨਗਰੀ ਹੈ। ਹਾਂਜੀ।
ਬਾਪੀ ਮੱਜਨ ਕੀਨ ਧਿਆਨ ਸਤਿਗੁਰ ਧਰੇ।
ਪਹਿਲਾਂ ਜਾ ਕੇ ਬੌਲੀ ਸਾਹਿਬ ਦੇ ਦਰਸ਼ਨ ਕੀਤੇ, ਬੌਲੀ 'ਚ ਇਸ਼ਨਾਨ ਕੀਤਾ ਤੇ ਸ੍ਰੀ ਜਪਜੀ ਸਾਹਿਬ ਦਾ ਪਾਠ ਕੀਤਾ। ਹਾਂਜੀ।
ਹੋ ਤਿਸ ਛਿਨ ਸ੍ਰੀ ਗੁਰ ਅਮਰ ਆਨ ਆਗੈ ਖਰੇ।
ਤੇ ਜਦੋਂ ਸਾਧ ਸੰਗਤ ਬੌਲੀ 'ਚ ਇਸ਼ਨਾਨ ਕਰ ਰਹੇ ਨਾ ਗੁਰੂ ਅਰਜਨ ਦੇਵ ਜੀ ਤੇ ਜਪਜੀ ਸਾਹਿਬ ਦਾ ਪਾਠ ਕਰ ਰਹੇ ਨੇ ਤੇ ਗੁਰੂ ਅਮਰਦਾਸ ਦੇ ਚਰਨਾਂ 'ਚ ਧਿਆਨ ਲਾਇਆ ਹੋਇਆ, ਅੱਖਾਂ ਬੰਦ ਨੇ ਗੁਰੂ ਅਰਜਨ ਦੇਵ ਜੀ ਦੀਆਂ ਤੇ ਸਾਹਮਣੇ ਗੁਰੂ ਅਮਰਦਾਸ ਜੀ ਆ ਕੇ ਖੜੇ ਹੋ ਗਏ। ਹਾਂਜੀ।
ਸ੍ਰੀ ਅਰਜਨ ਅਵਲੋਕ ਚਰਨ ਅਰਬਿੰਦ ਕੋ।
ਗੁਰੂ ਅਰਜਨ ਦੇਵ ਜੀ ਨੇ ਆਪਣੇ ਨਾਨੇ ਜੀ ਸਤਿਗੁਰੂ ਅਮਰਦਾਸ ਸਾਹਿਬ ਦੇ ਚਰਨਾਂ ਵੱਲ ਵੇਖਿਆ ਤੇ ਦਰਸ਼ਨ ਹੋਏ ਮਹਾਰਾਜ ਨੂੰ ਧਿਆਨ ਵਿੱਚ ਤੇ ਮੱਥਾ ਟੇਕਿਆ ਹੈ। ਹਾਂਜੀ।
ਬੰਦਨ ਠਾਣ ਸਭ ਪ੍ਰੇਮ ਆਨੰਦ ਬਿਲੰਦ ਕੋ।
ਬੜੇ ਪ੍ਰੇਮ ਨਾਲ ਆਪਣੇ ਗੁਰਦੇਵ ਦਾ ਸਰੂਪ ਧਿਆਨ ਵਿੱਚ ਸਾਹਮਣੇ ਆਇਆ। ਗੁਰੂ ਅਮਰਦਾਸ ਜੀ ਦੇ ਸਾਹਮਣੇ ਪ੍ਰਤੱਖ ਦਰਸ਼ਨ ਹੋਏ ਗੁਰੂ ਅਰਜਨ ਦੇਵ ਜੀ ਨੂੰ। ਸਾਧ ਸੰਗਤ ਜੀ, ਇਹਨਾਂ ਗੱਲਾਂ ਨੂੰ ਅੱਜ ਕੱਲ੍ਹ ਨਾਸਤਿਕ ਲੋਕ ਸਮਝਦੇ ਪਤਾ ਨਹੀਂ ਹੋ ਸਕਦਾ ਕਿ ਨਹੀਂ, ਪਰ ਤੁਹਾਡਾ ਵਿਸ਼ਵਾਸ ਹੋਣਾ ਚਾਹੀਦਾ ਗੁਰੂ ਦੇ ਹਰ ਵੇਲੇ ਸਾਹਮਣੇ ਅਰਦਾਸਾਂ ਸੁਣਦਾ, ਭਰੋਸਾ ਦਾ ਕਰਕੇ ਵੇਖੋ ਗੁਰੂ ਦੇ ਅੰਗ ਸੰਗ ਹੈ, ਜਿਹੜੀ ਅਰਦਾਸ ਕਰੀਦੀ ਸੁਣਦੇ ਸੱਚੇ ਪਾਤਸ਼ਾਹ, ਦਸੇ ਪਾਤਸ਼ਾਹੀਆਂ ਹਾਜ਼ਰ ਨਾਜ਼ਰ। ਅਰਦਾਸ ਕੀਤੀ ਗੁਰੂ ਅਰਜਨ ਦੇਵ ਜੀ ਗੁਰੂ ਅਮਰਦਾਸ ਦਾ ਧਿਆਨ ਧਰ ਕੇ ਤੇ ਗੁਰੂ ਅਮਰਦਾਸ ਜੀ ਸਾਹਮਣੇ ਖੜੇ ਹੈ ਤੇ ਗੁਰੂ ਅਰਜਨ ਦੇਵ ਜੀ ਨੇ ਚਰਨਾਂ 'ਚ ਮੱਥਾ ਟੇਕਿਆ ਮਹਾਰਾਜ ਦੇ। ਹਾਂਜੀ।
ਗਦ ਗਦ ਗਿਰਾ ਰੋਮਾਂਚ ਬਿਲੋਚਨ ਜਲ ਭਰੇ।
ਗੁਰੂ ਅਰਜਨ ਦੇਵ ਜੀ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ, ਜਲ ਭਰ ਗਿਆ ਤੇ ਸਾਰੇ ਸਰੀਰ ਦੇ ਰੋਮ ਖੜੇ ਹੋ ਗਏ। ਹਾਂਜੀ।
ਹੋ ਬਿਨਤੀ ਬਹੁਰ ਬਖਾਨ ਨੰਮਰ ਜੁਤ ਹੋਏ ਖਰੇ।
ਤੇ ਭਰੇ ਗਲੇ ਨਾਲ ਬੈਰਾਗ ਵਿੱਚ ਆਏ ਹੋਏ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੇ ਗੁਰਦੇਵ ਨਾਨਾ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਨੇ। ਹਾਂਜੀ।
ਸਿਰ ਪਰ ਧਰ ਕਰ ਹਾਥ ਹਰਖ ਉਰ ਧਾਰ ਕੈ।
ਤੇ ਗੁਰੂ ਅਮਰਦਾਸ ਜੀ ਨੇ ਆਪਣਾ ਮਿਹਰਾਂ ਵਾਲਾ ਹੱਥ ਆਪਣੇ ਦੋਹਤੇ ਦੇ ਸਿਰ ਤੇ ਰੱਖ ਦਿੱਤਾ। ਹਾਂਜੀ।
ਸ੍ਰੀ ਅਰਜਨ ਸੋ ਭਨਿਓ ਕਾਜ ਲਿਹੋ ਸਾਰ ਕੈ।
ਤੇ ਗੁਰੂ ਅਰਜਨ ਦੇਵ ਜੀ ਨੂੰ ਕਹਿੰਦੇ ਨੇ ਜਿਹੜਾ ਕੰਮ ਕਰਨ ਆਏ ਹੋ ਤੁਹਾਡਾ ਬਣ ਜਾਏਗਾ, ਤੇ ਇਹ ਕੰਮ ਤੁਸੀਂ ਬੜਾ ਵੱਡਾ ਕਰਨ ਲੱਗੇ ਹੋ, ਦੁਨੀਆ ਦਾ ਭਲਾ ਹੋ ਜਾਏਗਾ, ਸਾਰੀ ਸ੍ਰਿਸ਼ਟੀ ਦਾ ਉਧਾਰ ਹੋ ਜਾਏਗਾ। ਜੇ ਤੁਸੀਂ ਇਹ ਜਹਾਜ਼ ਬਣਾਤਾ ਨਾ ਗੁਰੂ ਗ੍ਰੰਥ ਸਾਹਿਬ, ਤਾਂ ਇਹਦੇ ਆਸਰੇ ਤੇ ਅਰਬਾਂ ਖਰਬਾਂ ਲੋਕ ਤਰ ਜਾਣਗੇ। ਹਾਂਜੀ।
ਕੀਰਤ ਮੋਹਨ ਕਰੋ ਪੋਥੀਆਂ ਲੀਜੀਏ।
ਜਾਓ ਬਾਬੇ ਮੋਹਨ ਕੋਲੋਂ ਪੋਥੀਆਂ ਲੈ ਲਓ।
ਤੁਹਾਡਾ ਉਹ ਮਾਮਾ ਤੁਹਾਨੂੰ ਖਜ਼ਾਨਾ ਦੇਵੇਗਾ, ਜਿਹੜਾ ਕਿਸੇ ਨੂੰ ਦੁਆਲ ਨਹੀਂ, ਤੁਹਾਨੂੰ ਆਪ ਪੋਥੀਆਂ ਦੇਣ ਆਵੇਗਾ ਚੁਬਾਰੇ 'ਚ। ਇਹ ਗੁਰੂ ਅਮਰਦਾਸ ਸਾਹਿਬ ਨੇ ਬਚਨ ਗੁਪਤ ਰੂਪ ਚ ਆ ਕੇ ਕਰ ਦਿੱਤਾ। ਹਾਂਜੀ।
ਹੋ ਸ੍ਰੇਸ਼ਟ ਉਦਮ ਅਹੈ ਬੀੜ ਸਭ ਕੀਜੀਏ।
ਇਹ ਬੜਾ ਉੱਤਮ ਉਦਮ, ਚੰਗਾ ਉਦਮ ਹੈ ਜਿਹੜਾ ਤੁਸੀਂ ਕਰ ਰਹੇ ਹੋ। ਸਾਰਾ ਗੁਰੂ ਗ੍ਰੰਥ ਸਾਹਿਬ ਇੱਕ ਥਾਂ ਤੇ ਲਿਖੋ, ਸਾਰੀ ਗੁਰਬਾਣੀ ਇਕੱਠੀ ਕਰੋ। ਹਾਂਜੀ।
ਰਹੋ ਨਮਰਤਾ ਸੰਗ ਜੇ ਮੋਹਨ ਕੁਛ ਕਹੈ।
ਇੱਕ ਗੱਲ ਇਹ ਹੈ ਵੀ ਸਾਡਾ ਪੁੱਤਰ ਮੋਹਨ ਬੜੇ ਕਰੜੇ ਸੁਭਾਅ ਦਾ ਹੈ, ਤੁਹਾਡਾ ਮਾਮਾ ਹੈ, ਜੇ ਕੋਈ ਕੌੜਾ ਵੀ ਬੋਲੇ ਤੁਸੀਂ ਨਿਮਰਤਾ 'ਚ ਰਿਹਾ ਜੇ, ਤੁਸੀਂ ਨਾ ਅੱਗੋਂ ਬੋਲਿਆ ਜੇ, ਉਹ ਖਜ਼ਾਨਾ ਦੇ ਦੇਵੇਗਾ। ਹਾਂਜੀ।
ਸਹਿ ਕਰ ਬਾਕ ਕਠੋਰ ਲਿਹੋ ਜੋ ਚਿਤ ਚਾਹੈ।
ਉਹਦੇ ਕਠੋਰ ਬਚਨ ਵੀ ਸਹਿ ਲਿਆ ਜੇ, ਉਹ ਤੁਹਾਨੂੰ ਕੋਈ ਮਾੜਾ ਚੰਗਾ ਬੋਲੇ ਤੇ ਅੱਗੋਂ ਬੋਲਿਆ ਜੇ ਨਾ, ਖਜ਼ਾਨਾ ਲਿਆ ਜੇ। ਅੱਜ ਤੁਸੀਂ ਗੁਰਬਾਣੀ ਦਾ ਖਜ਼ਾਨਾ ਲੈ ਕੇ ਜਾਣਾ। ਹਾਂਜੀ।
ਕਹਿ ਨਿਸ਼ਠੁਰ ਪਛਤਾਏ ਨਮਰ ਹੋਏ ਜਾਏ ਹੈ।
ਪਹਿਲਾਂ ਕੌੜਾ ਬੋਲੇਗਾ, ਉਹਦਾ ਸੁਭਾਅ ਹੈ, ਬਾਅਦ 'ਚ ਪਛਤਾਏਗਾ, ਫਿਰ ਨੀਵਾਂ ਹੋ ਜਾਏਗਾ, ਕਿਉਂਕਿ ਸਾਧੂ ਵੀ ਹੈ। ਬਾਬਾ ਮੋਹਨ ਜੀ ਸਾਧੂ ਸਨ। ਸੁਭਾਅ ਸਾਧੂ ਦਾ ਸਾਧ ਸੰਗਤ ਜੀ ਕਈ ਕਿਸਮ ਦਾ ਹੁੰਦਾ, ਪਰ ਅੰਦਰੋਂ ਸਾਧੂ ਹੀ ਹੁੰਦਾ, ਨਿਰਮਲ ਹੁੰਦਾ, ਕਿਸੇ ਨਾਲ ਕਪਟ ਨਹੀਂ ਕਰਦਾ। ਗੁੱਸਾ ਆ ਜਾਣਾ ਵੱਖਰੀ ਗੱਲ ਹੈ, ਸਾਧੂਆਂ ਨੂੰ ਆ ਜਾਂਦਾ, ਪਰ ਇਹ ਨਹੀਂ ਵੀ ਗੁੱਸੇ 'ਚ ਆ ਕੇ ਕਿਸੇ ਦਾ ਬਿਲਕੁਲ ਹੀ ਬੇੜਾ ਬਹਾ ਦੇਣਗੇ। ਉਹ ਕੋਈ ਭਲਾ ਹੀ ਕਰਨਗੇ, ਗੁੱਸੇ 'ਚ ਵੀ ਭਲਾ ਹੀ ਕਰਨਗੇ, ਇਹੋ ਜਿਹੀ ਬਿਰਤੀ ਹੁੰਦੀ। ਤੇ ਉਹ ਮੋਹਨ ਦਾ ਸੁਭਾਅ ਕਰੜਾ ਹੈ, ਪੋਥੀਆਂ ਲੈਣ ਵਾਸਤੇ ਤੁਸੀਂ ਨਿਮਰਤਾ ਰੱਖਿਆ ਜੇ। ਹਾਂਜੀ।
ਹੋ ਮਾਨ ਹੈ ਤੁਮਰੋ ਕਹਿਓ ਨਾ ਬਹੁਰ ਘਟਾਏ ਹੈ।
ਤੁਹਾਡਾ ਕਹਿਣਾ, ਤੁਹਾਡੀ ਬੇਨਤੀ, ਤੁਹਾਡਾ ਬਚਨ ਉਹ ਮੰਨ ਲਏਗਾ, ਫਿਰ ਤੁਹਾਡਾ ਬਚਨ ਮੋੜੇਗਾ ਵੀ ਨਹੀਂ, ਜੋ ਤੁਸੀਂ ਕਹੋਗੇ ਮੰਨੀ ਜਾਏਗਾ। ਹਾਂਜੀ।
ਇਮ ਕਹਿ ਸ੍ਰੀ ਗੁਰ ਅਮਰ ਸੋ ਅੰਤਰ ਧਿਆਇਨੇ।
ਇਹ ਕਹਿ ਕੇ ਗੁਰੂ ਅਮਰਦਾਸ ਜੀ ਅੰਤਰ ਧਿਆਨ ਹੋ ਗਏ, ਭਾਵ ਆਪਣੇ ਗੁਰੂ ਅਰਜਨ ਸਾਹਿਬ ਜੀ ਦੇ ਦਰਸ਼ਨ ਦੇ ਕੇ ਉਹਨਾਂ ਨੂੰ ਹੀ ਦਰਸ਼ਨ ਹੋਏ, ਇਕੱਲੇ ਗੁਰੂ ਅਰਜਨ ਦੇਵ ਜੀ ਨੂੰ ਹੀ। ਤੇ ਫਿਰ ਗੁਰੂ ਅਮਰਦਾਸ ਜੀ ਆਪਣੇ ਸਰੂਪ ਚ ਲੀਨ ਹੋ ਗਏ। ਹਾਂਜੀ।
ਸ੍ਰੀ ਅਰਜਨ ਸੁਣ ਕਾਨ ਆਨੰਦ ਮਹਾਨੀਏ।
ਤੇ ਗੁਰੂ ਅਰਜਨ ਦੇਵ ਜੀ ਇਹ ਬਚਨ ਸੁਣ ਕੇ ਬੜੇ ਪ੍ਰਸੰਨ ਆਨੰਦ ਚ ਹੋਏ ਹਨ। ਹਾਂਜੀ।
ਡੇਰਾ ਦੀਨ ਉਤਾਰ ਸਕਲ ਇਕ ਥਾਨ ਮੈਂ।
ਤੇ ਸਾਰੇ ਸੰਗਤਾਂ ਸਮੇਤ ਬੌਲੀ ਸਾਹਿਬ ਦੇ ਆਲੇ ਦੁਆਲੇ ਡੇਰਾ ਪਾ ਲਿਆ, ਛਾਉਣੀ ਪਾ ਲਈ ਗੁਰੂ ਸਾਹਿਬ ਨੇ।
ਹੋ ਗਮਨੇ ਪੁਰ ਮੈਂ ਆਪ ਤੰਬੂਰਾ ਪਾਨ ਮੈਂ।
ਆਪਣੇ ਹੱਥ ਵਿੱਚ ਆਪਣਾ ਤੰਬੂਰਾ, ਆਪਣਾ ਵਜਾਉਣ ਵਾਲਾ ਸਾਜ਼, ਕੀਰਤਨ ਵਾਲਾ ਫੜਿਆ, ਸੰਗਤਾਂ ਨੂੰ ਲੈ ਕੇ ਚੁਬਾਰੇ ਸਾਹਿਬ ਵੱਲ ਤੁਰ ਪਏ ਨੇ। ਬੌਲੀ ਸਾਹਿਬ ਤੋਂ ਚੁਬਾਰੇ ਸਾਹਿਬ ਦੀ ਗਲੀ ਦੇ ਵਿੱਚ ਜਿਹੜਾ ਰਾਹ ਜਾਂਦਾ ਹੈ, ਚੁਬਾਰੇ ਸਾਹਿਬ ਦੇ ਸਾਹਮਣੇ ਸਾਧ ਸੰਗਤ ਜੀ ਕਦੀ ਜਾਓ ਨਾ, ਦਿਲ ਕਰਦਾ ਵੀ ਉਹ ਗਲੀਆਂ ਨੂੰ ਨਾ ਜੀਭ ਨਾਲ ਚੱਟੀਏ, ਜਿਨ੍ਹਾਂ ਵਿੱਚ ਮੇਰੇ ਪਾਤਸ਼ਾਹ ਗੁਰੂ ਅਮਰਦਾਸ ਜੀ 22 ਸਾਲ ਵਿਚਰੇ ਹਨ, ਜਿੱਥੇ 7 ਸਾਲ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਵਿਚਰੇ ਹਨ, ਜਿੱਥੇ ਮਹਾਰਾਜ ਗੁਰੂ ਅਰਜਨ ਦੇਵ ਜੀ ਬਚਪਨ ਦੇ ਦਿਨ ਬਤੀਤ ਕੀਤੇ, ਜਿੱਥੇ ਗੁਰੂ ਅਰਜਨ ਦੇਵ ਦਾ ਜਨਮ ਹੋਇਆ, ਅਵਤਾਰ ਧਾਰਿਆ, ਉਹ ਗਲੀਆਂ ਸ੍ਰੀ ਚੁਬਾਰੇ ਸਾਹਿਬ ਦੀਆਂ, ਇੰਨੀ ਸ਼ਾਂਤੀ ਅੱਜ ਵੀ, ਇੰਨੀ ਉੱਥੇ ਮਹਾਰਾਜ ਦੀ ਕਿਰਪਾ ਅੱਜ ਵੀ ਵਸ ਰਹੀ ਹੈ। ਸੋ ਉਸ ਪਾਵਨ ਧਰਤੀ ਤੇ ਗੁਰੂ ਅਰਜਨ ਦੇਵ ਜੀ ਗਲੀ ਵਿੱਚ ਜਾ ਕੇ ਭੁੰਜੇ ਹੀ ਗਲੀ, ਕੱਚੀ ਜਿਹੀ ਗਲੀ 'ਚ ਬੈਠ ਗਏ ਨੇ। ਥੱਲੇ ਸਿੱਖ ਕਹਿੰਦੇ ਚਾਦਰ ਵਿਛਾਈਏ। ਮਹਾਰਾਜ ਕਹਿੰਦੇ ਗੁਰਮੁਖੋ, ਮੰਗਤੇ ਕਦੀ ਚਾਦਰਾਂ ਵਿਛਾ ਕੇ ਨਹੀਂ ਬੈਠਿਆ ਕਰਦੇ। ਜਦੋਂ ਮੰਗਤਾ ਬਣ ਕੇ ਜਾਵੇ ਤੇ ਕਿਸੇ ਦੇ ਘਰ ਤੇ ਉੱਥੋਂ ਚਾਦਰ ਵਿਛਾ ਕੇ ਬੈਠੇ, ਭੀਖ ਨਹੀਂ ਮਿਲਦੀ। ਅਸੀਂ ਆਪਣੇ ਗੁਰਦੇਵ ਗੁਰੂ ਅਮਰਦਾਸ ਦੇ ਬੂਹੇ ਤੇ ਭਿੱਖਿਆ ਲੈਣ ਆਏ ਹਾਂ। ਅਬ ਮੰਗਣ ਹਾਰੇ ਕੋ ਭੇਸ ਬਣਾਇਓ। ਮੰਗਣ ਹਾਰੇ ਦਾ ਭੇਸ ਬਣਾ ਕੇ ਪਾਤਸ਼ਾਹ ਕੀਰਤਨ ਕਰਨ ਲੱਗ ਪਏ ਗਲੀ 'ਚ ਬੈਠੇ ਹੋਏ। ਜਿਹੜਾ ਬਾਬਾ ਮੋਹਨ ਕੁੰਡੀਆਂ ਨਹੀਂ ਸੀ ਖੋਲਦਾ, ਦਰਵਾਜ਼ਾ ਨਹੀਂ ਸੀ ਖੋਲਦਾ, ਕਿਸੇ ਨਾਲ ਬੋਲਦਾ ਨਹੀਂ ਸੀ, ਆਪਣੇ ਹੱਥੀਂ ਬਾਬਾ ਮੋਹਨ ਜੀ ਬੂਹਾ ਖੋਲ ਕੇ ਕੀ ਬੋਲੇ ਨੇ, ਉਹ ਆਪਾਂ ਬਚਨ ਅਗਲੇ ਪ੍ਰਕਰਣਾਂ ਵਿੱਚ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ। ਹੇ ਗੋਬਿੰਦ, ਹੇ ਗੋਪਾਲ।